ਮਹਾਰਾਜ ਜੀ ਕਹਿੰਦੇ, ਗੁਰੂ ਪਾਤਸ਼ਾਹ, ਹੇ ਜੀਵ, ਨਾਮ ਵਿਸਾਰ, ਨਾਮ ਨੂੰ ਵਿਸਾਰ ਲਿਆ, ਭੁੱਲ ਗਿਆ, ਕਰੇ ਰਸ ਭੋਗ। ਕਹਿੰਦਾ ਸੰਸਾਰ ਦੇ ਭੋਗ ਪਦਾਰਥਾਂ ਨਾਲ ਜੁੜ ਗਿਆ। ਹੁਣ ਭੋਗ ਕੀ ਹੈ? ਭੋਗੀ ਬੰਦਾ ਰੋਗੀ ਹੋ ਜਾਂਦਾ। ਜਿਹੜਾ ਭੋਗ ਆ ਨਾ, ਇਹ ਰੋਗ ਦਿੰਦੇ ਆ। ਇੱਥੇ ਮਹਾਰਾਜ ਕਹਿੰਦੇ ਕਿੰਨੇ ਰੋਗ? ਨਾਮ ਵਿਸਾਰ ਕਰੇ ਰਸ ਭੋਗ, ਸੁਖ ਸੁਪਨੇ ਨਹੀਂ ਤਨ ਮੈਂ ਰੋਗ। ਕਹਿੰਦੇ ਜਿਹੜਾ ਸੁੱਖ ਆ ਨਾ, ਸੁਪਨੇ 'ਚ ਵੀ ਨਹੀਂ ਮਿਲਣਾਗਾ, ਰੋਗੀ ਹੋ ਜਾਏਗਾ। ਹੁਣ ਰੋਗ ਕਿੰਨੇ ਆ ਭਲਾ? ਤਿੰਨ ਰੋਗ ਆ। ਵਿਦਵਾਨ ਲੋਕ ਤਿੰਨ ਰੋਗ ਦਾ ਜ਼ਿਕਰ ਕਰਦੇ ਆ, ਆਦਿ, ਵਿਆਧੀ, ਉਪਾਧੀ। ਫਿਰ ਇਹਨਾਂ ਦਾ ਤਿੰਨਾਂ ਦਾ ਬਖਾਨ ਕਰਿਆ ਗਿਆ। ਤਨ ਦਾ ਰੋਗ, ਹੁਣ ਜਿਹੜਾ ਤਨ ਹੈ ਇਹ ਰੋਗੀ ਹੋ ਜਾਂਦਾ, ਰੋਗ ਹੋ ਗਿਆ, ਬਿਮਾਰੀ ਆ। ਕਿੱਥੇ ਕੋਈ ਪਤਾ ਨਹੀਂ, ਬਹੁਤ ਰੋਗ ਆ ਤਨ ਦੇ। ਹੁਣ ਗੁਣੀ ਲੋਕ ਕਹਿੰਦੇ ਜਿਸ ਤਨ ਲੱਗਿਆ ਸੋ ਤਨ ਜਾਣੈ, ਕੌਣ ਜਾਣੈ ਪੀੜ ਪਰਾਈ। ਜਿਹੜੇ ਤਨ ਨੂੰ ਭਾਈ ਕੋ ਰੋਗ ਲੱਗਿਆ ਵਾ ਉਹ ਜਾਣਦਾ, ਦੂਜੇ ਨੂੰ ਕੀ ਉਹਦੀ ਪੀੜ ਪਤਾ, ਦੁੱਖ ਉਹਨੂੰ ਕੀ ਪਤਾ। ਕਿਸੇ ਦਾ ਛੋਟੀਆਂ ਛੋਟੇ ਦੁੱਖ ਲੱਗਦੇ ਹੁੰਦੇ ਆ। ਕਈ ਵਾਰੀ ਆਪਣਾ ਕੋਈ ਸੱਜਣ ਆ, ਉਹ ਕਹਿੰਦਾ ਮੇਰੀ ਤਾਂ ਯਾਰ ਜਾੜ ਦੁਖਦੀ ਆ, ਚੱਲ ਮਾੜੀ ਜਿਹੀ ਜਾੜ ਹੀ ਆ, ਹੁਣ ਉਹਨੂੰ ਪਤਾ ਵੀ ਉਹਦੇ ਦਰਦ ਕਿੰਨਾ ਹੁੰਦਾ। ਕਿਸੇ ਦੇ ਅੱਖ ਦੇ ਵਿੱਚ ਰੜਕ ਪੈਂਦੀ ਆ, ਉਹਨੂੰ ਪਤਾ ਕਿੰਨੀ ਪੈਂਦੀ ਆ। ਕਿਸੇ ਦਾ ਗਲਾ ਦੁਖਦਾ, ਉਹਨੂੰ ਪਤਾ ਕਿੰਨਾ ਦਰਦ ਆ। ਕਿਸੇ ਦਾ ਸਿਰ ਦੁਖਦਾ, ਕਿਸੇ ਦੀਆਂ ਲੱਤਾਂ ਦੁਖਦੀਆਂ, ਕਦੀ ਢੂਹੀ ਦੁਖਦੀ ਆ। ਹੈ ਇਹ ਤਨ ਦੇ ਰੋਗ ਆ, ਦੁੱਖ ਆ ਨਾ, ਕਿੰਨੇ ਆ ਕੋਈ ਪਤਾ ਨਹੀਂ। ਜਿਹਨੂੰ ਹੈਗਾ ਦੁੱਖ ਭਾਈ ਉਹ ਜਾਣਦਾ, ਦੂਜੇ ਨੂੰ ਉਹਦੀ ਪੀੜ ਦਾ ਨਹੀਂ ਅੰਦਾਜ਼ਾ। ਫਿਰ ਮਨ ਦਾ ਰੋਗ ਆ। ਹੁਣ ਮਨ ਦੁਖੀ ਆ, ਕਾਹਦੇ ਨਾਲ ਆ? ਇਹ ਵੀ ਆਈ ਹੈ, ਬੜੇ ਭਾਵ ਆ। ਕੋਈ ਕੰਮ ਸਫਲ ਨਹੀਂ ਹੋਇਆ, ਮਨ ਦੁਖੀ ਹੋ ਗਿਆ। ਬੱਚੇ ਨਹੀਂ ਗੱਲ ਮੰਨਦੇ, ਮਨ ਦੁਖੀ ਆ। ਘਾਟਾ ਪੈ ਗਿਆ, ਮਨ ਦੁਖੀ ਆ। ਕੋਈ ਬੱਚਾ ਗਲਤ ਰਾਹ ਪੈ ਗਿਆ, ਮਨ ਦੁਖੀ ਆ। ਬਹੁਤ ਕਾਰਨ ਨੇ ਮਨ, ਮਨ ਦੇ ਦੁੱਖ ਦੇ, ਹਜ਼ਾਰਾਂ ਹੀ। ਇੱਕ ਆਤਮਿਕ ਦੁੱਖ ਹੈ ਤੀਜਾ ਬੜਾ। ਹੁਣ ਜਿਹੜਾ ਇਹ ਦੁੱਖ ਹੈ ਇਹਦਾ ਆਪਾਂ ਨੂੰ ਭੇਦ ਨਹੀਂਗਾ, ਜਾਣਦਾ ਹੀ ਨਹੀਂ। ਇਹ ਮਰ ਕੇ ਵੀ ਨਹੀਂ ਦੁੱਖ ਖੜਾ ਛੱਡ ਦੇਗੇ। ਕਈ ਲੋਕ ਨਾ, ਮੈਂ ਇੰਨਾ ਦੁਖੀ ਹਾਂ ਜੀ ਕਰਦਾ ਮਰ ਜਾ, ਮਰ ਕੇ ਵੀ ਨਹੀਂ ਸੁੱਖ ਮਿਲਣਾਗਾ, ਭੁਲੇਖੇ 'ਚ ਨਾ ਭਟਕਦਾ ਫਿਰੇਗਾ। ਜਿਉਂਦਾ ਤਾਂ ਸੌ ਕੋਲੇ ਦੁੱਖ ਰੋਲੇਗਾ, ਮਗਰਲੇ ਮਰੇ ਤੋਂ ਤਾਂ ਘਰਦਿਆਂ ਨੂੰ ਵੀ ਨਹੀਂ ਵੜਨ ਦੇਣਾਗਾ, ਕੋਈ ਨਹੀਂ ਸੁਣਦਾ ਦੁੱਖ।
ਇਹ ਦੁੱਖ ਨੇ। ਮਹਾਰਾਜ ਕਹਿੰਦੇ ਵੇਖੋ ਗੱਲ ਦੁੱਖ ਦੀ ਕਰੀ ਆ, ਪਰ ਸਮਝਾਇਆ ਕਿਵੇਂ ਆ। ਕਹਿੰਦੇ ਨਾਮ ਵਿਸਾਰ ਕਰੇ ਰਸ ਭੋਗ, ਸੁਖ ਸੁਪਨੇ ਨਹੀਂ ਤਨ ਮੈਂ ਰੋਗ। ਕਹਿੰਦੇ ਸੁਪਨੇ 'ਚ ਵੀ ਨਹੀਂ ਕਹਿੰਦੇ ਸੁੱਖ ਮਿਲਦਾਗਾ, ਸੁੱਤਿਆਂ ਪਿਆਂ ਵੀ ਦੁੱਖ ਮਿਲਦੇ ਆ, ਕਿਉਂਕਿ ਆ ਰਸ ਭੋਗਾਂ ਨਾਲ ਜੁੜ ਗਏ। ਰਸ਼ਨਾ ਦਾ ਰਸ ਆ, ਭੋਗ ਵਿਲਾਸ ਇਹਨਾਂ ਨਾਲ ਜੁੜਿਆ ਹੋਇਆ ਜੀਵ ਆ। ਹੇ ਮਨੁੱਖ, ਪਰਮੇਸ਼ਰ ਨੂੰ ਭੁੱਲ ਗਿਆ, ਨਾਮ ਭੁੱਲ ਗਿਆ, ਉਹ ਦੋ ਅੱਖਰ ਯਾਦ ਨਹੀਂ ਤੇਰੇ ਵਾਹਿਗੁਰੂ ਵਾਲੇ, ਗੁਰੂ ਸ਼ਬਦ ਨਹੀਂ ਯਾਦ, ਰਾਮ ਨਹੀਂ ਯਾਦ, ਗੋਬਿੰਦ ਨਹੀਂ ਯਾਦ, ਹੋਰ ਬਹੁਤ ਕੁਛ ਯਾਦ ਆ। ਜੇ ਉਹਨੂੰ ਭੁੱਲ ਗਿਆ ਫਿਰ ਸੁਪਨੇ 'ਚ ਵੀ ਨਹੀਂ ਸੁੱਖ ਮਿਲਣਾ, ਜਿੰਨਾ ਮਰਜ਼ੀ ਭੱਜ ਨੱਠ ਕਰ ਲਾ, ਜੋ ਮਰਜ਼ੀ ਕਰ ਲਾ। ਆ ਜਿੰਨੇ ਦੇਖਣ ਨੂੰ ਮਾਤਰ ਬਾਹਲੇ ਸੁਖੀ ਲੱਗਦੇ ਆ, ਕਿਤੇ ਗੱਲ ਕਰਕੇ ਦੇਖਿਓ ਉਹਨਾਂ ਬਾਹਲੇ ਦੁਖੀ ਹੁੰਦੇ ਆ। ਜਿਹੜੇ ਦੇਖਣ ਮਾਤਰ ਜ਼ਿਆਦੇ ਸੁਖੀ ਲੱਗਦੇ ਆ ਨਾ, ਉਹ ਵਿਚਾਰੇ ਦੁਖੀ ਬਹੁਤੇ ਹੁੰਦੇ ਆ, ਕਿਉਂਕਿ ਮਨ ਦੇ ਉੱਤੇ ਇੰਨਾ ਪ੍ਰਭਾਵ ਰਹਿੰਦਾ ਨਾ, ਕੋਈ ਸੁਨੇਹਾ ਹੀ ਨਹੀਂ ਚੱਜ ਦਾ ਮਿਲਦਾ ਚਾਰ ਚੁਫੇਰਿਓਂ। ਦੁੱਖ ਦੁੱਖ, ਸੁੱਤੇ ਪਿਆਂ ਨੂੰ ਸੁਪਨੇ 'ਚ ਵੀ ਨਹੀਂ ਖਹਿੜਾ ਛੱਡਦੇ ਦੁੱਖ। ਸੋ ਇਸ ਲਈ ਜੀਵਨ ਦਾ ਗਿਆਨ ਹੈ, ਕਰਮ ਦੀ ਵਿਧੀ ਹੈ। ਹਰ ਕਾਰਜ ਕਰੋ ਪ੍ਰਭੂ ਨੂੰ ਸਮਰਪਿਤ ਹੋਗੇ, ਪਰਮੇਸ਼ਰ ਨੂੰ ਨਾ ਭੁੱਲਣ। ਕਹਿੰਦੇ ਬੇਮੁਖ ਹੋਇਆ ਰਾਮ ਤੇ ਲੱਗਣ ਜਨਮ ਵਿਜੋਗ, ਛਿਨ ਮੇ ਕੌੜੇ ਹੋ ਗਏ ਜਿਤਨੇ ਮਾਇਆ ਭੋਗ। ਮਾਇਆ ਭੋਗਾ ਕਹਿੰਦੇ ਜਿਹੜੇ ਪੈਸੇ ਨਾਲ ਇਕੱਠੇ ਕਰਦੇ ਆ ਨਾ, ਮਾਇਆ ਵੀ ਭੋਗ ਆ, ਬਿਨਸ ਜਾਣ ਵਾਲੇ ਆ, ਇਹ ਸਾਰੇ ਦੁੱਖ ਰੂਪ ਹੋ ਜਾਂਦੇ ਆ। ਹੁਣ ਅਗਲਾ ਕਹਿੰਦਾ ਲੈ ਐਂ ਕਿਵੇਂ ਆ, ਹੈਗੇ ਨਾ ਰੋਗ, ਮਿੱਠਾ ਖਾ ਲਓ ਸ਼ੂਗਰ ਹੋ ਜਾਂਦਾ, ਜ਼ਿਆਦੇ ਤਲੀਆਂ ਚੀਜ਼ਾਂ ਖਾ ਲਓ ਹੋਰ ਕਿੰਨੀਆਂ ਬਿਮਾਰੀਆਂ ਲੱਗੀ ਜਾਂਦੀਆਂ, ਕਿਤੇ ਬੀ ਪੀ ਵਧੀ ਜਾਂਦਾ, ਬਹੁਤ ਦੁੱਖ ਨੇ। ਫਿਰ ਤਾਂ ਜਿਹਦੇ ਨਾਲ ਗੱਲ ਕਰ ਲਓ ਠੀਕ ਆ, ਦੁਖੀ ਆ। ਗੁਰੂ ਜੀ ਕਹਿੰਦੇ ਨਾਨਕ ਦੁਖੀਆ, ਜਿਹਦੇ ਨਾਲ ਗੱਲ ਕਰੋਗੇ ਉਹ ਦੁਖੀ ਹੈ। ਫਿਰ ਸੁਖੀ ਕੌਣ ਹੈ? ਸੋ ਸੁਖੀਆ ਜਿਤ ਨਾਮ ਆਧਾਰ। ਜਿਹੜਾ ਵਾਹਿਗੁਰੂ ਦਾ ਨਾਮ ਆ ਨਾ, ਇਹਨੂੰ ਆਧਾਰ ਬਣਾ ਲਿਆ ਜੀਵਨ ਦਾ, ਖੁਰਾਕ, ਆਸਰਾ, ਉਹ ਸੁਖੀ ਆ। ਹੁਣ ਜਿਹੜੇ ਬੜੀ ਵਾਰੀ ਦੇਖਿਆ ਕਈ ਗਰੀਬੜੇ ਜੇ ਬੰਦੇ, ਕੱਪੜੇ ਨਹੀਂ ਵਿਚਾਰਿਆਂ ਦੇ ਚੱਜ ਦੇ, ਸਰੀਰ ਕਮਜ਼ੋਰ ਆ, ਫਿਕਰ ਚਿੰਤਾ ਪ੍ਰਭਾਵ ਪਾਈ ਫਿਰਦੀ ਹੈ, ਪਰ ਆਸਰਾ ਗੁਰੂ ਦਾ ਵਾ। ਜੇ ਪੁੱਛ ਲਗੇ ਕੀ ਹਾਲ ਹੈ, ਕਹਿਣਗੇ ਮੌਜਾਂ ਵਾ, ਬੜੀ ਕਿਰਪਾ ਗੁਰੂ ਮਹਾਰਾਜ ਦੀ। ਹੈਰਾਨ ਰਹਿ ਜਾਈਦਾ ਬਈ ਯਾਰ ਵਾਕਿਆ ਹੀ ਆਨੰਦ ਚ ਆ। ਤੇ ਜਿਉਂ ਜਿਉਂ ਵੱਡਾ ਹੋਈ ਜਾਂਦਾ, ਕਿਵੇਂ ਆ, ਕੀ ਹਾਲ ਆ, ਕਾਹਦੇ ਆ ਜੀ, ਬਸ ਟਾਈਮ ਜਿਹਾ ਪਾਸ ਆ। ਉਹਨਾਂ ਦਾ ਟਾਈਮ ਪਾਸ ਨਹੀਂ ਹੁੰਦਾ, ਕਿਉਂਕਿ ਆਨੰਦ ਨਹੀਂ ਨਾ, ਖੁਸ਼ੀ ਨਹੀਂ। ਜਿੰਨਾ ਮਰਜ਼ੀ ਪਦਾਰਥ ਧਨ ਹੈ, ਖੁਸ਼ੀ ਤੋਂ ਬਿਨਾਂ ਸਾਰਾ ਕੁਝ ਦੁੱਖ ਰੂਪ ਹੋ ਜਾਂਦਾ। ਇਹ ਮਾਇਆ ਵੀ ਭੋਗ ਸਾਰੇ ਕੁੜੱਤਣ ਪੈਦਾ ਕਰਦੇ ਆ, ਦੁੱਖ ਰੂਪ ਆ।